जय हिंद भारत माता की जय आजसनातन क्रांति ਦੇ ਸਾਰੇ ਸਦਸੇ ਜਿਹੜੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ ਮਸਲਾ ਕੀ ਸੀਗਾ ਕਿ ਪਿਛਲੇ ਦਿਨੀ ਅਸੀਂ ਇੱਕ ਗਾਓ ਰੈਕਟ ਜਿਹਦੇ ਵਿੱਚ ਬੜੀ ਬੁਰੀ ਤਰ੍ਹਾਂ گاਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਵੇਚਿਆ ਜਾਂਦਾ ਸੀਗਾ ਉਹ ਮਦੋਵਾਲ ਜਿਹੜਾ ਸਾਡਾ ਰਣਜੀਤ ਬਾਗ ਦੇ ਲਾਗੇ ਹੈਗਾ ਉੱਥੇ ਫੜਿਆ ਸੀ ਪੁਲਿਸ ਦੀ ਹੈਲਪ ਦੇ ਨਾਲ ਲੇਕਿਨ ਕੀ ਹੋਇਆ ਸੀਗਾ ਕਿ ਜਿਹੜੇ ਦਿਨਾਂਗਰ ਦੇ ਐਸਐਚਓ ਸਾਹਿਬ ਨੇ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਨੇ ਵਿਚਾਰ ਸੀ ਉਹਨਾਂ ਦੇ ਕੀ ਉਹਨਾਂ ਦੀ ਸੋਚ ਸੀਗੀ ਕਿ ਉਹਨਾਂ ਨੇ ਉਹ ਸਾਰੇ ਜਿਹੜੀ ਚੀਜ਼ ਨੂੰ ਦਬਾ ਕੇ ਰੱਖ ਦਿੱਤਾ ਔਰ ਇੱਕ ਖਾਣਾ ਪੂਰਤੀ ਦੀ ਇੱਕ ਅਫેર ਕਰ ਦਿੱਤਾ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੰਗ ਕੀਤੀ ਕਿ ਭਈ ਗਵਾਂਵਾਂ ਤੋਂ ਇੱਥੇ ਜਿਹੜੀਆਂ ਬੱਚੀਆਂ ਹਨ ਉਥੇ ਉਹਨਾਂ ਨੂੰ ਤੁਸੀਂ ਕਰਨ ਉਹ ਗਊਸ਼ਾਲਾ ਭਜਾ ਦਿਓ ਜਿਹੜੀ ਸਾਡੀ ਸਰਕਾਰੀ ਗਊਸ਼ਾਲਾ ਹੈ ਲੇਕਿਨ ਉਹਦੇ باوجود ਉਹ ਨਹੀਂ ਸੀ ਭੇਜਦੇ ਪਏ ਤੇ ਐਸਐਸਪੀ ਸਾਹਿਬ ਦੀ ਇਨਵਾਲਵਮੈਂਟ ਇਨਵਾਲਵਮੈਂਟ ਇਨ ਆਰ ਉਹ ਗਵਾਂ ਉਥੇ ਪਹੁੰਚਾਈ ਗਿਆ ਸਾਡਾ ਪਹੁੰਚਣ ਦਾ ਉਦੇਸ਼ ਇਹ ਹੈ ਸੀਗਾ ਕਿ ਜਿਹੜੀ ਇੱਕ ਰਿਪੋਰਟ ਬਣਾਈ ਗਈ ਸੀ ਉਸ ਵੇਲੇ ਕਹਿੰਦੇ ਸੀ ਕਿ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਗਊਆਂ ਜਿਹੜੀਆਂ ਦੁੱਧ ਦੇਣ ਵਾਲੀਆਂ ਸੀਗੀਆਂ ਤੇ ਇਸ ਦੇ ਬਿਹਾਫ ਦੇ ਉੱਪਰ ਇੱਕ ਫਾਰਮੈਲਿਟੀ ਸੇ ਕਰਨੇ ਐਫ ਆਈ ਆਰ ਕਰ ਦਿੱਤੀ ਸੀ ਕਿਉਂਕਿ ਉਹਨਾਂ ਨੇ ਕਿਹਾ ਕਿ ਕੋਈ ਕ੍ਰਾਈਮ ਬਣਦਾ ਹੀ ਨਹੀਂਗਾ ਅਸੀਂ ਕਹਾਂ ਸੀਗਾ ਕਿ ਭਈ ਐਡੇ ਭਗਤ ਤੇ ਸਨ ਦੇਖਦਾ ਕੋਈ ਨਹੀਂ ਉੱਥੇ ਇਹ ਲੱਗੇ ਸਲਟਰ ਹਾਊਸ ਹੋਏ ਪਰ ਉਹ ਕਹਿੰਦਾ ਕਿ ਡੇਰਾ ਬਣਾ ਕੇ ਉੱਥੇ ਗੰਵਰ ਕੀਆ ਹੋਣ ਪਰ ਉਹ ਸਾਰੀਆਂ ਜਿਹੜੀਆਂ ਗਊਆਂ ਬਿਨਾਂ ਦੁੱਧ ਵਾਲੀਆਂ ਹੋਣ ਆਪਾਂ ਜਿਹਨਾਂ ਨੂੰ ਪੰਜਾਬੀ ਭਾਸ਼ਾ ਵਿੱਚ ਫੰਡਰ ਕਹਿੰਦੇ ਨੇ ਆ ਉਹ ਹੋਣ ਤੇ ਇਹ ਜਿਹੜੇ ਏਡੇ ਭਗਾ ਸੀਗੇ ਕਿ ਜਿਹੜੇ ਸੀ ਉਹ ਸੇਵਾ ਕਰਦੋਂ ਆਸੇ ਆਏ ਸੀਗੇ ਬਟ ਇਹਨਾਂ ਨੇ ਨਾ ਐਸਐਚਓ ਸਾਹਿਬ ਨੇ ਸਾਡੀ ਇੱਕ ਚੱਲ ਨਹੀਂ ਦਿੱਤੀ ਆਪਣੇ ਜ਼ਬਰਦਸਤੀ ਕੀਤੀ ਕਿਉਂਕਿ ਸਾਨੂੰ ਮਿੱਠੇ ਜੇ ਬਣ ਕੇ ਭੇਜ ਦਿੱਤਾ ਕਿ ਸਵੇਰੇ ਇੱਕ ਮੈਡੀਕਲ ਰਿਪੋਰਟ ਲੈ ਕੇ ਮੈਂ ਐਫਆਈਆਰ ਕਰ ਦੇਗਾ ਲੇਕਿਨ ਜਦੋਂ ਐਫਆਈਆਰ ਮੈਡੀਕਲ ਰਿਪੋਰਟ ਆਈ ਤੇ ਕਾਹਦਾਤਾ ਜੀ ਗਵਾਂ ਦੁੱਧੇ ਵਾਲੀਆਂ ਸੀਗਾਂ ਲੇਕਿਨ ਜਦੋਂ ਅਸੀਂ ਐਸਐਸਪੀ ਸਾਹਿਬ ਨੇ ਇਤਹਾਜ ਲਿਆਂਦਾ ਤਾਂ ਉਹਨਾਂ ਨੇ ਇਮੀਡੀਏਟਲੀ ਆਰਡਰ ਕਰਕੇ ਗਵਾਂ ਨੂੰ ਜਿਹੜਾ ਕਲਾਨੋਲ ਗਊਸ਼ਾਲਾ ਦੇ ਵਿੱਚ ਭੇਜਿਆ ਫਿਰ ਅਸੀਂ ਜਿੱਦਾਂ ਸਾਡੇ ਡਾਇਰੈਕਟਰ ਸਾਹਿਬ ਨੇ ਐਨੀਮਲ ਹਸਬ ਇਹ ਤੇ ਇਕੱਲਾ ਜਾ ਕੇ ਡਾਕਟਰ ਦੀ ਰਿਪੋਰਟ ਭਰਾ ਕੇ ਉੱਥੇ ਦਿਹਾਵਾ ਹੈ ਇਹਦੀ ਇਨਕੁਆਇਰੀ ਤੇ ਕਰੋ ਕੀ ਹੈਗਾ ਐਕਚੁਅਲੀ ਤੁਹਾਨੂੰ ਸਹੀ ਰਿਪੋਰਟ ਮਿਲਣੀ ਚਾਹੀਦੀ ਕਿਉਂਕਿ ਸਾਡੀ ਨੌਲੇਜ ਦੇ ਵਿੱਚ ਦੋਆਂ ਜਿਹੜੀਆਂ 19 ਗਾਵਾਂ ਸੀ 10 ਇਹਨਾਂ ਨੇ ਮਾਰ ਦਿੱਤੀਆਂ ਸੀਗਾ ਤੇ ਨੌ ਜਿਹੜੀਆਂ ਵਾ ਉਹ ਉੱਥੇ ਪਹੁੰਚ ਹੋਈਆਂ ਤੇ ਉਹਨਾਂ ਦਾ ਮੈਡੀਕਲ ਤੇ ਕਰਵਾ ਦਿਓ ਉਹਨਾਂ ਨੇ ਇੱਕ ਲੀਗਲ ਪ੍ਰੋਸੈਸ ਦੇ ਅੰਦਰ ਤਿੰਨ ਡਾਕਟਰਾਂ ਦਾ ਪੈਨਲ ਬਣਾਇਆ ਜਿਹਦੇ ਵਿੱਚ ਉਹਨਾਂ ਨੇ ਉਹ ਗਾਵਾਂ ਦੀ ਜਿਹੜੀ ਹੈ ਉਹ ਮੈਡੀਕਲ ਜਾਂਚ ਕੀਤੀ ਤੇ ਜਿਹਦੇ ਵਿੱਚ ਪਤਾ ਲੱਗਿਆ ਕਿ ਕੋਈ ਵੀ ਗਾਊ ਜਿਹੜੀ ਦੁੱਧ ਦੇਣ ਵਾਲੀ ਨਹੀਂ ਸੀ ਔਰ ਬਹੁਤ ਕਮਜ਼ੋਰ ਹਾਲਤ ਵਿੱਚ ਸੀਗੀਆਂ ਈਵਨ ਦ ਯਦੋਂ ਅਸੀਂ ਕਿਹਾ ਸੀਗਾ ਕਿ ਕਰਨੌਰ ਭੇਜਿਓ ਤੇ ਐਸਐਚਓ ਸਾਹਿਬ ਕਹਿੰਦੇ ਸੀਗੇ ਕਿ ਮੈਂ ਬੜੇ ਸੇਫ ਹੈਂਡ ਹੈ ਗੱਲ ਤੇ ਮੈਂ ਬੜੇ ਸਹੀ ਹੈ ਜਿਹਦੇ ਵਿੱਚ ਉਹਨਾਂ ਨੇ ਸ੍ਰੀਆਮ ਕਹਿ ਦਿੱਤਾ ਕਿ ਇਹ ਜਿਹੜੀਆਂ ਗਊਆਂ ਜਿਹੜੀਆਂ ਵੈ ਉਹ ਦੁੱਧ ਦੇਣ ਵਾਲੀਆਂ ਨਹੀਂ ਐ ਪਰ ਫੰਡਰ ਨੇ ਇਸ ਲਈ ਇਹ ਸਦੇ ਤੌਰ ਤੇ ਸਾਬਿਤ ਹੁੰਦਾ ਵੈ ਕਿ ਐਸਐਚਓ ਸਾਹਿਬ ਨੇ ਮਿਲੀ ਭਗਤ ਕਰਕੇ ਜਿਹੜਾ ਵੈ ਉਹ ਗਊਆਂ ਦੇ ਨਾਲ ਹਥਿਆਰਿਆਂ ਨਾਲ ਮਿਲ ਕੇ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ ਅੱਜ ਐਸਐਸਪੀ ਸਾਹਿਬ ਕੋਲ ਮੰਨ ਕਰਕੇ ਆਇਆ ਕਿ ਐਸਐਚਓ ਸਾਹਿਬ ਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ ਔਰ ਇਸ ਤੋਂ ਇਲਾਵਾ ਸਾਡੇ ਬਿਆਨਾਂ ਦੇ ਉੱਪਰ ਉਹ ਸਮਝ ਨਹੀਂ ਆਂਦੀ ਕਿ ਐਸਐਚਓ ਸਾਹਿਬ ਨੇ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਐਫਆਈਆਰ ਕਾਰੀ ਜਾਂਦੀ ਕਿ ਅਸੀਂ ਉੱਥੇ ਮੌਜੂਦ ਐ ਇਨਫੋਰਮੇਸ਼ਨ ਅਸੀਂ ਦੇ ਰਹੇ ਆ ਸਭ ਕੁਝ ਅਸੀਂ ਕਰ ਰਹੇ ਆ ਮੁੰਡੇ ਸਾਡੇ ਜਾਣ ਤੇ ਖੇਲ ਕੇ ਦੋਵਾਂ ਬਚਾ ਕੇ ਲਿਆਏ ਨੇ ਤੇ ਉਹ ਜਿਹੜੇ ਐਫਆਈਆਰ ਕਰ ਰਹੇ ਨੇ ਉਹ ਇੱਕ ਪੁਲਿਸ ਵਾਲੇ ਦੇ ਬਿਆਨਾਂ ਦੇ ਉੱਪਰ ਕਰ ਰਹੇ ਨੇ ਤਾਂ ਸੋ ਇਹ ਸਾਰੀ ਮਿਲੀ ਭਗਤ ਸੀਗੀ ਜਿਹਦੀ ਅਸੀਂ ਅੱਜ ਕੰਪਲੇਨਟ ਕਰਕੇ ਆਏ ਆ ਔਰ ਐਫਐਸਐਸਓ ਸਾਹਿਬ ਦੀ ਸਸਪੈਂਸ਼ਨ ਵੀ ਮੰਗ ਕੀਤੀ ਹੈ ਔਰ ਇਹ ਵੀ ਮੰਗ ਕੀਤੀ ਹੈ ਕਿ ਸਾਡੇ ਬਿਆਨਾਂ ਦੇ ਉੱਪਰ ਐਫਆਈਆਰ ਕਰਕੇ ਉਹਨਾਂ ਜਿਹੜੇ ਦੋ ਹਤਿਆਰੇ ਨੇ ਉਹ ਉਹ ਕਿ ਕਹਿੰਦੇ ਅੰਦਰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨੂੰ ਮੋਟੀਆਂ ਤਰਾਵਾਂ ਦੇ ਕਿਉਂਕਿ ਉਹਦੇ ਜੇ ਇੱਕ ਤੇ ਬੰਦੀਆ ਕਾਉਸ ਆਟਰ ਹੈ ਦੂਜੀ ਬੰਦੀਆ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ ਪੀਸੀ ਬੰਦੀਆ ਐਨੀਮਲ क्रੂਅਲਟੀ ਐਕਟ ਉਸ ਤੋਂ ਲਗ ਉਹ ਹੋਰ ਵੀ ਜੋ ਲੱਗਦਾ ਹੈ ਉਹ ਕਰਕੇ ਕਿਉਂਕਿ ਇਹ ਨਾਲ ਸਾਡੇ ਸਮਾਜ ਦੇ ਵਿੱਚ ਵੀ ਬੜਾ ਮੜਾ ਖਪੰਡਾ ਔਰ ਕਿਸੇ ਵੀ ਵੇਲੇ ਵੀ ਲੜਾਈ ਝਗੜਾ ਹੋ ਸਕਦਾ ਕਿਸੇ ਵੀ ਵੇਲੇ ਵੀ ਮਾਹੌਲ ਖਰਾਬ ਹੋ ਸਕਦਾ ਇੱਕ ਉਹ ਵੀ ਧਾਰਾ ਲੱਗਣੀ ਚਾਹੀਦੀ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਸਾਜਿਸ਼ਨ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਸਪੈਕ ਕਰਦੇ ਪੈਣੀ ਸੀ ਦਸੋ ਮੇਰੀ ਬੇਨਤੀ ਇਹੀ ਹੈ ਕਿ ਇਹ ਜਲਦੀ ਤੋਂ ਜਲਦੀ ਕੀਤਾ ਜਾਵੇ ਔਰ ਐਸਐਪੀ ਸਾਹਿਬ ਨੇ ਮੰਗ ਕਰਕੇ ਆਇਆ ਕਿ ਇੱਕ ਹਫਤੇ ਦੇ ਵਿੱਚ ਵਿੱਚ ਇਹ ਸਾਰਾ ਸੌਟ ਆਊਟ ਕਰ ਦਿਓ ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਡੀਏ ਲੀਗਲ ਦੀ ਓਪੀਨੀਅਨ ਲੈ ਲੈਣਾ ਜਲਦੀ ਲੈ ਕੇ ਇਹ ਨੂੰ ਸੌਟ ਆਊਟ ਕਰ ਲਓ ਅਦਰਵਾਇਜ਼ ਅਸੀਂ ਦੀਨਾ ਨਗਰ ਥਾਣੇ ਦੇ ਬਾਹਰ ਪਰਮਾਨੈਂਟਲੀ ਉੱਥੇ ਧਰਨੇ ਦੇ ਉੱਪਰ ਬੈਠ ਜਾਓ ਧੰਨਵਾਦ ਜੈ ਹਿੰਦ ਭਾਰਤ ਮਾਤਾ ਕੀ ਜੈ